MLA ਪਠਾਣਮਾਜਰਾ ਦੇ ਖਿਲਾਫ ਪੁਲਿਸ ਕਾਰਵਾਈ ਦੇ ਉੱਪਰ ਹੁਣ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਬਗਾਵਤ Aam Aadmi Party ਦੇ ਵਿੱਚ ਉੱਠਣੀ ਸ਼ੁਰੂ ਹੋ ਗਈ ਹੈ। ਜੇਕਰ ਗੱਲ ਹਲਕਾ ਸਨੌਰ ਦੀ ਕਰੀਏ, ਜਿੱਥੋਂ ਕਿ MLA ਪਠਾਣਮਾਜਰਾ ਨੇਗੇ, ਉਹਨਾਂ ਦੇ ਖਿਲਾਫ ਪੁਲਿਸ ਕਾਰਵਾਈ ਹੋਈ ਹੈ, ਕਿਉਂਕਿ ਸਰਕਾਰ ਦੇ ਖਿਲਾਫ, ਦਿੱਲੀ ਲੌਬੀ ਦੇ ਖਿਲਾਫ ਅਤੇ ਪ੍ਰਸ਼ਾਸਨ ਦੇ ਖਿਲਾਫ ਉਹ ਆਵਾਜ਼ ਚੁੱਕਦੇ ਹੋਏ ਦਿਖਾਈ ਦਿੱਤੇ ਸੀ। ਹੁਣ ਦੱਸ ਦਈਏ ਕਿ ਜਦੋਂ ਉਹਨਾਂ ਖਿਲਾਫ ਪੁਲਿਸ ਕਾਰਵਾਈ ਹੋਈ ਹੈ, ਉਸ ਤੋਂ ਬਾਅਦ ਹਲਕਾ ਸਨੌਰ ਦੇ ਵਿੱਚ ਬਗਾਵਤ ਉੱਠਣੀ ਸ਼ੁਰੂ ਹੋ ਗਈ ਹੈ। ਬਲਾਕ ਦੇ ਪ੍ਰਧਾਨ ਕਰਨਵੀਰ ਸਿੰਘ ਪੂਨੀਆ ਦੇ ਵੱਲੋਂ MLA ਪਠਾਣਮਾਜਰਾ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਪਾਰਟੀ ਦੇ ਵਿੱਚੋਂ ਅਸਤੀਫਾ ਦੇ ਦਿੱਤਾ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਯੂਥ ਦੇ ਜਿਹੜੇ ਹੋਰ ਆਗੂ ਨੇ, ਉਹ ਵੀ ਹੁਣ ਅਸਤੀਫੇ ਦਿੰਦੇ ਹੋਏ ਦਿਖਾਈ ਦੇਣਗੇ। ਵੱਡੀ ਬਗਾਵਤ ਹਲਕਾ ਸਨੌਰ ਦੇ ਵਿੱਚ MLA ਪਠਾਣਮਾਜਰਾ ਦੇ ਖਿਲਾਫ ਪੁਲਿਸ ਕਾਰਵਾਈ ਤੋਂ ਬਾਅਦ ਇਹ ਬਗਾਵਤ ਉੱਠਦੀ ਹੋਈ ਦਿਖਾਈ ਦੇ ਰਹੀ ਹੈ। ਸੋ ਦੱਸ ਦਈਏ ਕਿ ਕਰਨਵੀਰ ਸਿੰਘ ਪੂਨੀਆ, ਜਿਹੜੇ ਕਿ ਸਨੌਰ ਤੋਂ ਬਲਾਕ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇੱਕ ਪੋਸਟ ਹੈ ਜਿਹੜੀ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਪਾਈ ਗਿਆ, ਜਿਸ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਅਸੀਂ MLA ਹਰਮੀਤ ਸਿੰਘ ਢਿੱਲੋਂ ਪਠਾਣਮਾਜਰਾ ਨਾਲ ਖੜੇ ਹਾਂ। ਤੇ ਉਹਨਾਂ ਵੱਲੋਂ ਇਹ ਲਿਖਿਆ ਗਿਆ ਕਿ ਅਸੀਂ MLA ਹਰਮੀਤ ਸਿੰਘ ਢਿੱਲੋਂ ਪਠਾਣਮਾਜਰਾ ਕਰਕੇ ਪਾਰਟੀ ਨਾਲ ਸੀ, ਨਾ ਕਿ ਦਿੱਲੀ ਟੀਮ ਨਾਲ। MLA ਤੇ ਕਾਰਵਾਈ ਹੋਣ ਕਰਕੇ ਪਾਰਟੀ ਤੋਂ ਅਸਤੀਫਾ ਦਿੰਦਾ ਹਾਂ। ਮੈਂ ਤੇ ਮੇਰੀ ਟੀਮ ਵੀਹ ਤੀਹ ਪਿੰਡਾਂ ਨੂੰ ਦੇਖਦੇ ਸਨ ਤੇ ਬੂਥ ਕਮੇਟੀਆਂ ਵੀ ਹੁਣ ਅਸਤੀਫਾ ਦੇ ਰਹੀਆਂ ਨੇ। ਦਿੱਲੀ ਵਾਲਿਆਂ ਦਾ ਤੇ ਉਹਨਾਂ ਦਾ ਸਾਥ ਦੇਣ ਵਾਲਿਆਂ ਦਾ ਵਿਰੋਧ ਕੀਤਾ ਜਾਵੇਗਾ। ਪੰਜਾਬ ਨਾਲ ਸੀ, ਪੰਜਾਬ ਦੇ ਹੱਕਾਂ ਲਈ ਹਮੇਸ਼ਾ ਪੰਜਾਬ ਦੀ ਗੱਲ ਕਰਦੇ ਰਹਿਣਾ ਜੀ। ਸੋ ਇਹ ਉਹ ਪੋਸਟ ਹੈ ਜਿਹੜੀ ਕਰਨਵੀਰ ਸਿੰਘ ਪੂਨੀਆ ਦੇ ਵੱਲੋਂ ਹੁਣ MLA ਪਠਾਣਮਾਜਰਾ ਦੇ ਹੱਕ ਦੇ ਵਿੱਚ ਪਾਈ ਗਈ ਹੈ। ਸੋ ਦੱਸ ਦਈਏ ਕਿ ਪਿਛਲੇ ਦਿਨਾਂ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਦੋਂ ਪਹੁੰਚੇ ਸੀ ਹਰਮੀਤ ਸਿੰਘ ਪਠਾਣਮਾਜਰਾ, ਤਾਂ ਉੱਥੇ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ ਵਰਦੇ ਹੋਏ ਦਿਖਾਈ ਦਿੰਦੇ ਸੀ। ਦਿੱਲੀ ਲੌਬੀ ਦੇ ਖਿਲਾਫ ਉਹ ਬੋਲਦੇ ਦਿਖਾਈ ਦਿੱਤੇ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮੁੱਖ ਮੰਤਰੀ ਨੂੰ ਹੁਣ ਆਪਣੀ ਚੁੱਪੀ ਤੋੜਨੀ ਚਾਹੀਦੀ ਹੈ, ਆਪਣੇ ਲੋਕਾਂ ਦੇ ਨਾਲ ਖੜਨਾ ਚਾਹੀਦਾ ਹੈ। ਦਿੱਲੀ ਵਾਲਿਆਂ ਖਿਲਾਫ ਕਾਰਵਾਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਸਾਰੇ MLA ਮੁੱਖ ਮੰਤਰੀ ਸਾਹਿਬ ਦੇ ਨਾਲ ਖੜੇ ਹੋਏ ਨੇ। ਸੋ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਇਹ ਖਬਰਾਂ ਨਸ਼ਰ ਹੋਏ, ਜਿਸ ਤੋਂ ਬਾਅਦ ਕਾਰਵਾਈ ਹੈ ਜਿਹੜੀ ਹਰਮੀਤ ਸਿੰਘ ਪਠਾਣਮਾਜਰਾ ਦੇ ਖਿਲਾਫ ਹੁੰਦੀ ਹੈ। ਇੱਕ ਪੁਰਾਣੇ ਰੇਪ ਦੇ ਕੇਸ ਦੇ ਵਿੱਚ ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਹੁੰਦੀ ਹੈ। ਲੇਕਿਨ ਇਸੇ ਦਰਮਿਆਨ ਹੁਣ ਦੱਸ ਦਈਏ ਕਿ ਹਲਕਾ ਸਨੌਰ ਦੇ ਵਿੱਚ ਬਗਾਵਤੀ ਸੁਰ Aam Aadmi Party ਦੇ ਵਿੱਚ ਉੱਠਦੇ ਹੋਏ ਦਿਖਾਈ ਦਿੱਤੇ ਨੇ। ਹਲਕਾ ਸਨੌਰ ਦੀ Aam Aadmi Party ਦੀ ਜਿਹੜੀ ਟੀਮ ਹੈ, ਉਹ ਪਠਾਣਮਾਜਰਾ ਦੇ ਹੱਕ ਦੇ ਵਿੱਚ ਖੜਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਅਸਤੀਫੇ ਆਉਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਬਲਾਕ ਪ੍ਰਧਾਨ ਕਰਨਵੀਰ ਸਿੰਘ ਪੂਨੀਆ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਪੋਸਟ ਪਾ ਕੇ ਆਪਣਾ ਅਸਤੀਫਾ ਦਿੱਤਾ ਗਿਆ ਹੈ ਤੇ ਉਹਨਾਂ ਨੇ ਸਿੱਧੇ ਤੌਰ ਤੇ ਗੱਲ ਕਹੀ ਹੈ ਕਿ ਅਸੀਂ MLA ਪਠਾਣਮਾਜਰਾ ਦੇ ਨਾਲ ਖੜੇ ਹਾਂ, ਅਸੀਂ ਦਿੱਲੀ ਲੌਬੀ ਦੇ ਨਾਲ ਨਹੀਂ ਖੜੇ। ਅਸੀਂ ਪਹਿਲਾਂ ਵੀ ਪਠਾਣਮਾਜਰਾ ਦੇ ਨਾਲ ਖੜੇ ਸੀ ਤੇ ਹੁਣ ਵੀ ਪਠਾਣਮਾਜਰਾ ਦੇ ਨਾਲ ਖੜੇ ਹਾਂ। ਤੇ ਉਹਨਾਂ ਨੇ ਇਹ ਕਿਹਾ ਕਿ ਇਹ ਜਿਹੜਾ ਅਸਤੀਫਾ ਦਿੱਤਾ ਗਿਆ, MLA ਤੇ ਕਾਰਵਾਈ ਹੋਣ ਕਰਕੇ ਪਾਰਟੀ ਤੋਂ ਅਸਤੀਫਾ ਦਿੱਤਾ ਗਿਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਵੀਹ ਤੋਂ ਤੀਹ ਪਿੰਡਾਂ, ਸਾਡੀ ਟੀਮ ਹੈ ਜਿਹੜੀ ਮੇਰੀ ਟੀਮ ਹੈ, ਵੀਹ ਤੋਂ ਤੀਹ ਪਿੰਡਾਂ ਨੂੰ ਦੇਖਦੇ ਸੀ। ਹੁਣ ਉਹਨਾਂ ਨੇ ਇਹ ਵੀ ਅੱਗੇ ਕਿਹਾ ਕਿ ਬੂਥ ਕਮੇਟੀਆਂ ਦੇ ਵੱਲੋਂ ਵੀ ਅਸਤੀਫੇ ਆਉਣਗੇ। ਅਸਤੀਫੇ ਆਉਣ ਦੀ ਗੱਲ ਬੂਥ ਕਮੇਟੀਆਂ ਦੀ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਨਾਲ ਹੀ ਨਾਲ ਉਹਨਾਂ ਦੇ ਵੱਲੋਂ ਸਿੱਧੀ ਚੇਤਾਵਨੀ ਹੈ ਜਿਹੜੀ ਦਿੱਤੀ ਗਈ ਹੈ ਕਿ ਜਿਹੜੀ ਦਿੱਲੀ ਵਾਲਿਆਂ ਦਾ ਤੇ ਉਹਨਾਂ ਦਾ ਸਾਥ ਦੇਣਗੇ, ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਸਿੱਧੀ ਤੌਰ ਤੇ ਹੁਣ ਜਿਹੜੀ ਲੜਾਈ ਹੈਗੀ ਉਹ Aam Aadmi Party ਦੀ ਸਨੌਰ ਟੀਮ ਅਤੇ ਦਿੱਲੀ ਲੌਬੀ ਦੇ ਖਿਲਾਫ ਹੁੰਦੀ ਹੋਈ ਦਿਖਾਈ ਦਿੱਤੀ ਹੈ, ਕਿਉਂਕਿ ਜਿੱਥੇ ਹੁਣ MLA ਪਠਾਣਮਾਜਰਾ ਦੇ ਉੱਪਰ ਕਾਰਵਾਈ ਹੋਈ ਹੈ ਤਾਂ ਉਸ ਦੇ ਪੱਖ ਦੇ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਸਨੌਰ ਦੀ Aam Aadmi Party ਟੀਮ ਖੜਦੀ ਹੋਈ ਦਿਖਾਈ ਦੇ ਰਹੀ ਹੈ। ਬਲਾਕ ਪ੍ਰਧਾਨ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਬੂਥ ਕਮੇਟੀਆਂ ਦੇ ਅਸਤੀਫੇ ਦੀ ਗੱਲ ਵੀ ਉਹ ਕਰਦੇ ਹੋਏ ਨਜ਼ਰ ਆਏ ਨੇ ਤੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਵੀ ਜਿਹੜਾ ਵੀ ਦਿੱਲੀ ਲੌਬੀ ਦੇ ਹੱਕ ਦੇ ਵਿੱਚ ਖੜੇਗਾ, ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਤੇ ਉਹਨਾਂ ਨੇ ਕਿਹਾ ਕਿ ਉਹ ਪੰਜਾਬ ਦੇ ਹੱਕਾਂ ਦੇ ਲਈ ਨੇ, ਹਮੇਸ਼ਾ ਪੰਜਾਬ ਦੀ ਗੱਲ ਕਰਦੇ ਰਹਿਣਗੇ। ਸੋ ਦੱਸ ਦਈਏ ਕਿ ਹੁਣ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਪਰ ਪੁਲਿਸ ਕਾਰਵਾਈ ਤੋਂ ਬਾਅਦ ਇਹ ਬਗਾਵਤ ਹੈ ਜਿਹੜੇ ਵਿਰੋਧੀ ਸੁਰ ਨੇ ਹੁਣ ਉੱਠਦੇ ਹੋਏ ਸਨੌਰ ਹਲਕੇ ਦੇ ਵਿੱਚ ਦਿਖਾਈ ਦੇ ਰਹੇ ਨੇ। ਨਵੀਆਂ ਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।